ਜੀ, ਜੋ ਤੁਸੀਂ ਆ ਇੰਟਰਲੋਕ ਲਵਾਈ ਹੈ, ਗਲੀ ਬਣਾਈ ਆ, ਇਹ ਮਤਲਬ ਕਿੰਨੀ ਆਪਣੀ ਗ੍ਰਾਂਟ ਆਈ ਸੀ ਨਗਰ ਕੌਂਸਲ ਵੱਲੋਂ?
ਇਹ ਰਾਜਾ ਜੀ, ਮੈਂ ਤੁਹਾਨੂੰ ਸਾਰੀ ਡਿਟੇਲ 'ਚ ਦੱਸਣਾ ਚਾਹੁੰਦਾ।
ਹਾਂਜੀ।
ਇਹ ਸੜਕ ਅੱਜ ਤੋਂ ਤੇਤੀ ਸਾਲ ਪਹਿਲਾਂ ਮੇਰੇ ਫਾਦਰ ਸਾਹਿਬ ਸਵਰਗੀ ਸ਼੍ਰੀ ਕਾਲਾ ਰਾਮ ਜੀ ਨੇ ਬਣਾਈ ਸੀ।
ਹਾਂਜੀ, ਹਾਂਜੀ। ਹਾਂਜੀ ਹਾਂਜੀ।
ਉਸ ਤੋਂ ਬਾਅਦ ਤੇਤੀ ਸਾਲ ਬਾਅਦ ਇਹ ਸੜਕ ਬਣੀ ਹੈ ਜੀ, ਤੇ ਫਿਰ ਇਹ ਸੇਵਾ ਸਾਡੇ ਪਰਿਵਾਰ ਦੇ ਹਿੱਸੇ ਹੀ ਆਈ ਹੈ।
ਹਾਂਜੀ ਹਾਂਜੀ।
ਤੇ ਇਹ ਸੜਕ ਦਾ ਟੈਂਡਰ ਤਾਂ ਪਾਸ ਹੋਇਆ ਸੀ ਜੀ ਦੋ ਹਜ਼ਾਰ ਇੱਕੀ ਦੇ ਵਿੱਚ।
ਹਾਂਜੀ ਹਾਂਜੀ।
ਤੇ ਇਹਨੂੰ ਬਣਨ ਦੇ ਵਿੱਚ ਬਹੁਤ ਦਿੱਕਤਾਂ ਆਈਆਂ, ਕਿਉਂਕਿ ਰੇਲਵੇ ਕਹਿ ਰਿਹਾ ਜਗ੍ਹਾ ਸਾਡੀ ਹੈ।
ਹਾਂਜੀ ਹਾਂਜੀ।
ਉਦੋਂ ਨਗਰ ਕੌਂਸਲ ਨੇ ਅੱਜ ਤੋਂ ਤੇਤੀ ਸਾਲ ਪਹਿਲਾਂ ਜਦੋਂ ਸੜਕ ਬਣਾਈ ਸੀ, ਉਦੋਂ ਇਹ ਲੀਜ਼ ਤੇ ਲਈ ਸੀ।
ਹਾਂਜੀ ਹਾਂਜੀ। ਹਾਂਜੀ।
ਉਸ ਟਾਈਮ ਦੇ ਇਹ ਬਜ਼ੁਰਗ ਵੀ ਹੁਣ ਹੈ ਨਹੀਂ ਜੀ, ਤੇ ਨਾ ਇਹਦੇ ਕਾਗਜ਼ਾਤ ਸਾਨੂੰ ਮਿਲੇ ਜੀ।
ਹਾਂਜੀ ਹਾਂਜੀ।
ਇਹ ਤਾਂ ਸ਼ਾਬਾਸ਼ੀ ਹੈ ਜੀ ਸਰਦਾਰ ਅਜੇਪਾਲ ਸਿੰਘ ਸੰਧੂ ਦੀ, ਜਿਨ੍ਹਾਂ ਨੇ ਮੇਰੇ ਨਾਲ ਤਿੰਨ ਚੱਕਰ ਫਿਰੋਜ਼ਪੁਰ ਦੇ ਮਾਰੇ, ਡੀਆਰਐਮ ਸਾਹਿਬ ਨੂੰ ਮਿਲੇ।
ਹਾਂਜੀ, ਹਾਂਜੀ। ਹਾਂਜੀ। ਹਾਂਜੀ।
ਉਹਨਾਂ ਨੇ ਵੀ ਸਾਨੂੰ ਆਸ਼ਵਾਨ ਆਸ਼ਵਾਸਨ ਦਿੱਤਾ ਸੀ ਕਿ ਇਹ ਸੜਕ ਠੀਕ ਹੈ ਜੀ।
ਹਾਂਜੀ।
ਅਸੀਂ ਉਹਨਾਂ ਨੂੰ ਲਿਖ ਕੇ ਦਿੱਤਾ ਵੀ ਇਹ ਮਲਕੀਅਤ ਰੇਲਵੇ ਦੀ ਰਹੂਗੀ, ਸਾਨੂੰ ਤਾਂ ਸਿਰਫ ਇੱਥੇ ਗਊਸ਼ਾਲਾ ਬਹੁਤ ਪੁਰਾਣੀ ਹੈ ਜੀ, ਮੰਦਿਰ ਬਹੁਤ ਪੁਰਾਣਾ ਹੈ, ਸੱਠ ਸੱਤਰ ਪਰਿਵਾਰ ਹੈ ਜੀ, ਬਹੁਤ ਦੇਰ ਦੇ ਬੈਠੇ ਹੈ, ਵੀ ਉਹਨਾਂ ਨੂੰ ਆਉਣ ਜਾਣ 'ਚ ਬਹੁਤ ਦਿੱਕਤ ਆ ਰਹੀ ਹੈ, ਤੇ ਸਾਨੂੰ ਸਿਰਫ ਇਕੱਲੀ ਸੜਕ ਰਿਪੇਅਰ ਕਰਨ ਦੀ ਇਜਾਜ਼ਤ ਦਿੱਤੀ ਜਾਵੇ।
ਹਾਂਜੀ, ਹਾਂਜੀ। ਹਾਂਜੀ,
ਤੇ ਫਿਰ ਇਹ ਤਾਂ ਕਰਕੇ ਲੇਟ ਹੋਈ ਹੈ ਜੀ, ਤਾਂ ਇਹ ਹੁਣ ਜਾ ਕੇ ਬਣੀ ਹੈ।
ਬਾਕੀ ਤੁਹਾਡੇ ਜਿਹੜੇ ਆਪਣੇ ਬਜ਼ੁਰਗ ਸੀ, ਉਹਨਾਂ ਦਾ ਨਾਮ ਬਹੁਤ ਸੁਣਿਆ ਸੀ।
ਵੇਖੋ ਜੀ, ਅਸੀਂ ਉਹਨਾਂ ਦੀ ਬਰਾਬਰੀ ਤਾਂ ਨਹੀਂ ਕਰ ਸਕਦੇ, ਕਿਉਂਕਿ ਕਾਲਾ ਰਾਮ ਤਾਂ ਮਾਨ ਇੱਕੋ ਹੀ ਜੰਮਿਆ ਸੀ ਤੇ ਨਾ ਇਸ ਤੋਂ ਬਾਅਦ ਜੰਮਣਾ ਤੇ ਨਾ ਤੇ ਹੋਇਆ ਜੀ। ਠੀਕ ਹੈ ਜੀ, ਅਸੀਂ ਉਹਨਾਂ ਦੇ ਨਕਸ਼ੇ ਕਦਮ ਤੇ ਚੱਲ ਰਹੇ ਹਾਂ। ਅਸੀਂ ਇਹ ਸੋਚਦੇ ਹਾਂ ਵੀ ਅਸੀਂ ਉਹਨਾਂ ਦਾ ਪਰਛਾਵਾਂ ਹੀ ਬਣ ਜਾਈਏ, ਇੰਨਾ ਹੀ ਬਹੁਤ ਹੈ।
ਹਾਂਜੀ ਹਾਂਜੀ। ਇੱਕ ਐਮਸੀ ਸਾਹਿਬ, ਇਸ ਟਾਈਮ ਦੀ ਮੈਂ ਆਪਣੇ ਕੋਟਕਪੂਰੇ ਸ਼ਹਿਰ ਦੇ ਉੱਤੇ ਐਡੀ ਆਫਤ ਆਈ ਹੋਈ ਹੈ, ਪਾਣੀ ਹੈ, ਇਹ ਪਾਣੀ ਦਾ ਹੱਲ ਕਿਉਂ ਨਹੀਂ ਨਿਕਲ ਰਿਹਾ?
ਪਾਣੀ ਦਾ ਹੱਲ ਇਹ ਹੈ ਜੀ, ਅੱਜ ਮੈਂ ਕੋਟਕਪੂਰਾ ਸ਼ਹਿਰ ਨਿਵਾਸੀਆਂ ਨੂੰ ਦੱਸਣਾ ਚਾਹੁੰਦਾ ਵੀ ਜਦੋਂ ਦੀ ਦੋ ਹਜ਼ਾਰ ਇੱਕੀ ਦੇ ਵਿੱਚ ਇਹ ਨਗਰ ਕੌਂਸਲ ਕੋਟਕਪੂਰਾ ਹੋਂਦ ਚ ਆਈ, ਅਸੀਂ ਐਮਸੀ ਬਣੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਅਸੀਂ ਉਦੋਂ ਦੇ ਹੀ ਸਰਕਾਰ ਨੂੰ ਲਿਖ ਲਿਖ ਕੇ ਕਹਿ ਰਹੇ ਹਾਂ ਵੀ ਜਿਹੜੀ ਸਾਡੀ ਡਰੇਨ ਹੈ, ਇਹਨੂੰ ਪੱਕਾ ਕੀਤਾ ਜਾਵੇ।
ਹਾਂਜੀ। ਹਾਂਜੀ।
ਪੰਜ ਕਰੋੜ ਦਾ ਅਸੀਂ ਇਹਦਾ ਉਸ ਟਾਈਮ ਤੇ ਐਸਟੀਮੇਟ ਬਣਾਇਆ ਸੀ।
ਹਾਂਜੀ।
ਪਰ ਦੋ ਹਜ਼ਾਰ ਬਾਈ ਦੇ ਵਿੱਚ ਹੀ, ਕਿਉਂਕਿ ਪੱਚੀ ਸੱਤ ਦੋ ਹਜ਼ਾਰ ਇੱਕੀ ਨੂੰ ਪ੍ਰਧਾਨ ਨਗਰ ਕੌਂਸਲ ਭਵਿੰਦਰ ਸਿੰਘ ਸੱਗੂ ਨੇ ਸਹੁੰ ਚੱਕੀ ਸੀ, ਤੇ ਪੰਜ ਛੇ ਮਹੀਨਿਆਂ ਬਾਅਦ ਹੀ ਸਰਕਾਰ ਬਦਲ ਗਈ ਸੀ, ਸਰਕਾਰ ਉੱਪਰ ਆਮ ਆਦਮੀ ਪਾਰਟੀ ਦੀ ਆ ਗਈ ਸੀ।
ਹਾਂਜੀ। ਹਾਂਜੀ।
ਤੇ ਨਗਰ ਕੌਂਸਲ ਸੀ ਜਿਹੜੀ ਥੱਲੇ ਕਾਂਗਰਸ ਦੀ ਸੀ ਜੀ। ਤੇ ਅਸੀਂ ਇਹਨਾਂ ਨੂੰ ਲਿਖ ਲਿਖ ਕੇ ਕਹਿ ਕਹਿ ਥੱਕ ਗਏ ਜੀ, ਡਰੇਨ ਨੂੰ ਪੱਕਾ ਕੀਤਾ ਜਾਵੇ। ਸਫਾਈ ਤਾਂ ਅਸੀਂ ਹਰ ਸਾਲ ਜ਼ਰੂਰ ਇਹਦੀ ਕਰਵਾ ਦਿੰਦੇ ਸੀ, ਪਰ ਇਹਨਾਂ ਨੇ ਸਾਡੀ ਨਹੀਂ ਸੁਣੀ ਜੀ, ਇਹ ਡਰੇਨ ਨੂੰ ਪੱਕਾ ਨਹੀਂ ਕਰਵਾਇਆ। ਜੇ ਹੁਣ ਅਸੀਂ ਉੱਥੇ ਲੱਗੀਆਂ ਮੋਟਰਾਂ ਚਲਾਉਂਦੇ ਹਾਂ ਕੰਟੀਨਿਊ, ਤਾਂ ਡਰੇਨ ਟੁੱਟ ਜਾਂਦੀ ਹੈ ਜੀ, ਤੇ ਆਸੇ-ਪਾਸੇ ਜਿਨ੍ਹਾਂ ਦੀ ਜ਼ਮੀਨ ਹੈ ਜੀ, ਉਹਨਾਂ ਨੂੰ ਪ੍ਰੋਬਲਮ ਬਹੁਤ ਆਉਂਦੀ ਹੈ, ਫਸਲਾਂ ਖਰਾਬ ਹੋ ਜਾਂਦੀ ਹੈ।
ਚੰਚਲ ਜੀ, ਇੱਕ ਇਹ ਸਵਾਲ ਹੈ ਵੀ ਜਿਹੜਾ ਮੰਨ ਲਓ ਵਾਈਸ ਪ੍ਰਧਾਨ, ਜਿਵੇਂ ਮੰਨ ਲਓ ਆਪਣੇ ਲੋਕਾਂ ਨੇ ਪਹੀਆਂ ਬਣੀਆਂ ਪਹੀਆਂ ਬਣੀਆਂ ਤੇ ਉਹ ਇਹ ਪੈ- ਉਹ ਉੱਚਾ ਨੀਵਾਂ ਪਾਣੀ, ਉੱਥੋਂ ਅਸੀਂ ਆਪ ਗਏ ਸੀ, ਪਾਣੀ ਮਤਲਬ ਜਿਹੜਾ ਪਾਣੀ ਆਪਣਾ ਉੱਧਰੋਂ ਆ ਰਿਹਾ, ਉਹ ਪਾਣੀ ਵਿਚਾਲੇ ਰੁਕ ਜਾਂਦਾ ਉੱਥੇ।
ਹੂੰ ਵੇਖੋ ਜੀ, ਡਰੇਨ ਦੀ ਸਫਾਈ ਤਾਂ ਪ੍ਰੋਪਰ ਹੁੰਦੀ ਹੈ ਜੀ।
ਹਾਂਜੀ।
ਜਦੋਂ ਡਰੇਨ ਦੀ ਸਫਾਈ ਪ੍ਰੋਪਰ ਹੁੰਦੀ ਹੈ ਤਾਂ ਫਿਰ ਪਾਣੀ ਨੂੰ ਚੱਲਣ 'ਚ ਕੋਈ ਦਿੱਕਤ ਨਹੀਂ ਆਉਂਦੀ। ਰੋਲਾ ਤਾਂ ਇਹ ਹੈ ਨਾ ਜੀ, ਕੋਟਕਪੂਰੇ ਦੇ ਵਿੱਚ ਜਿਹੜਾ ਪਾਣੀ ਸੀਵਰੇਜ ਦਾ ਸਿਸਟਮ ਹੈ ਉਹ ਸਾਰਾ ਲਿਫਟ ਸਿਸਟਮ ਹੈ ਜੀ। ਮੋ ਜੇ ਘਰਾਂ ਦੇ ਵਿੱਚ ਆਪਾਂ ਇੱਕ ਵਾਰੀ ਵੀ ਵਾਸ਼ ਟੂਟੀ ਚਲਾਉਂਦੇ ਹਾਂ ਜਾਂ ਕੋਈ ਪਾਣੀ ਡੋਲਦੇ ਹਾਂ, ਉਹ ਮੋਟਰ ਨਹੀਂ ਚੱਕਣਾ, ਤੇ ਜੇ ਮੋਟਰਾਂ ਪ੍ਰੋਪਰ ਚੱਲਣਗੀਆਂ ਹੀ ਨਹੀਂ ਤਾਂ ਫਿਰ ਪਾਣੀ ਦਾ ਜਿਹੜਾ ਟਾਈਮ ਚੌਵੀ ਘੰਟੇ ਲੱਗਦਾ ਸੀ, ਉਹਨੂੰ ਹੁਣ ਅਠਤਾਲੀ ਘੰਟੇ ਲੱਗਦੇ ਆ ਜੀ।
ਐਮਸੀ ਸਾਹਿਬ, ਮੰਨ ਲਓ ਆਪਾਂ ਅੱਜ ਤੋਂ ਮੈਨੂੰ ਲੱਗਦਾ ਮੈਨੂੰ ਸੁਰਤ ਸ਼ਾਇਦ ਹੋਵੇ, ਛੱਪੜ ਹੁੰਦੇ ਸੀ ਅੱਗੇ, ਛੱਪੜਾਂ 'ਚ ਪਾਣੀ ਹੁੰਦਾ ਸੀ, ਕੋਟਕਪੂਰੇ ਬੂੰਦ ਨਹੀਂ ਹੁੰਦੀ ਸੀ, ਇਹਦਾ ਕੀ ਕਾਰਨ ਹੈ?
ਇਹਦਾ ਕਾਰਨ ਵੀ ਤੁਹਾਨੂੰ ਮੈਂ ਦੱਸ ਦਿਆਂ ਜੀ, ਫਿਰ ਤੁਸੀਂ ਕਹੋਗੇ ਜੀ ਤੁਸੀਂ ਸਾਰੀਆਂ ਚੀਜ਼ਾਂ ਹੀ ਸਰਕਾਰ ਦੇ ਸਿਰ ਮੜੀ ਜਾਂਦੇ ਹੋ, ਕਿਉਂਕਿ ਜਦੋਂ ਦੀ ਕਮੇਟੀ ਬਣੀ ਸਾਡੀ ਨਗਰ ਕੌਂਸਲ ਕੋਲੇ ਜਿਹੜਾ ਵੀ ਅਸੀਂ ਘਰਾਂ ਦੇ ਵਿੱਚੋਂ ਕੂੜਾ ਚੱਕਦੇ ਹਾਂ ਜੀ, ਨਿਕਲਦਾ ਅਠਾਈ ਟਰਾਲੀਆਂ ਰੋਜ਼ ਦੀਆਂ ਕੋਟਕਪੂਰੇ ਚੋਂ ਨਿਕਲਦੀਆਂ ਜੀ, ਤੇ ਸਾਡੇ ਕੋਲੇ ਪੌਣਾ ਕਿੱਲਾ ਜਗ੍ਹਾ ਹੈ ਜੀ ਮੁਕਤਸਰ ਰੋਡ ਦੇ ਉੱਤੇ, ਉੱਥੇ ਕੂੜੇ ਦੀ ਛਾਂਟੀ ਹੁੰਦੀ ਹੈ।
ਹਾਂਜੀ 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 ਹਾਂਜੀ
ਉਹ ਜਗ੍ਹਾ ਘੱਟ ਹੋਣ ਕਾਰਨ ਪ੍ਰੋਬਲਮ ਬਹੁਤ ਆਉਂਦੀ ਹੈ ਜੀ। ਅਸੀਂ ਸਰਕਾਰ ਨੂੰ ਬਥੇਰਾ ਲਿਖ ਕੇ ਭੇਜਿਆ ਜੀ, ਜਗ੍ਹਾ ਵੀ ਦਿਖਾਤੀ ਉਹਨਾਂ ਨੂੰ, ਇਹ ਸਰਕਾਰ ਨੂੰ ਕਿਹਾ ਵੀ, ਡੀਸੀ ਸਾਹਿਬ ਨੂੰ ਵੀ ਕਿਹਾ ਵੀ ਇਹ ਜਗ੍ਹਾ ਲਈ ਜਾਵੇ ਨਗਰ ਕੌਂਸਲ ਵਾਸਤੇ, ਵੀ ਕੂੜਾ ਤਾਂ ਹੀ ਸਿੱਟਿਆ ਜਾਊ ਜੇ ਜਗ੍ਹਾ ਹੋਊਗੀ ਜੀ। ਉਹ ਕੂੜਾ ਜਿਹੜਾ ਅਠਾਈ ਟਰਾਲੀਆਂ ਰੋਜ਼ ਦੀਆਂ ਨਿਕਲਦੀਆਂ ਜੀ, ਉਹ ਛੱਪੜਾਂ 'ਚ ਸਿੱਟ ਕੇ ਇੱਕ ਵਾਰੀ ਟਾਈਮ ਪਾਸ ਕੀਤਾ ਗਿਆ ਜੀ। ਉਹ ਛੱਪੜ ਇਸ ਕਰਕੇ ਭਰੇ ਹੈ ਜੀ, ਹੋਰ ਕੋਈ ਕਾਰਨ ਨਹੀਂ ਛੱਪੜਾਂ ਦਾ ਜੀ।
ਨਹੀਂ, ਅੱਗੇ ਛੱਪੜਾਂ ਕਰਕੇ ਤੁਹਾਨੂੰ ਮੰਨਦੇ ਨੇ ਇਸ ਚੀਜ਼ ਨੂੰ ਵੀ ਪਾਣੀ ਮਤਲਬ ਬੂੰਦ ਨਹੀਂ ਸੀ ਆਪਣੇ ਕੋਟਕਪੂਰੇ 'ਚ।
ਬਿਲਕੁਲ ਜੀ, ਬਿਲਕੁਲ। ਬਹੁਤ ਹੁਣ ਜਦੋਂ ਕੋਈ ਸੁਣ- ਹਾਂਜੀ,
ਜਦੋਂ ਤੁਹਾਡੇ ਬਜ਼ੁਰਗ ਸੀ ਉਦੋਂ ਤਾਂ ਮਤਲਬ ਸਾਨੂੰ ਸੁਰਤ ਹੋਊ ਸ਼ਾਇਦ, ਪਾਣੀ ਦੀ ਬੂੰਦ ਨਹੀਂ ਹੁੰਦੀ ਸੀ।
ਦੇਖੋ ਜੀ, ਛੱਪੜਾਂ ਦਾ ਤਾਂ ਬਹੁਤ ਵੱਡਾ ਹੱਥ ਹੈ ਜੀ ਪਾਣੀ ਨੂੰ ਸੰਭਾਲਣ ਵਿੱਚ, ਦਿੱਕਤ ਹੈਗੀ ਹੈ, ਪਰ ਜਦੋਂ ਅਠਾਈ ਟਰਾਲੀਆਂ ਰੋਜ਼ ਦੀਆਂ ਕੂੜਾ ਕਿੱਥੇ ਲੈ ਕੇ ਜਾਵਾਂਗੇ ਜੀ?
ਉਹ ਤਾਂ ਗੱਲ ਤੁਹਾਡੀ ਠੀਕ ਹੈ, ਮੰਨਦੇ ਆ, ਪਰ ਇਹਦਾ ਕੋਈ ਹੱਲ ਤਾਂ ਮਤਲਬ ਇਹਦਾ ਆਪਣਾ ਕੱਢਿਆ ਜਾਵੇ ਹੱਲ।
ਹੱਲ ਤਾਂ ਇਹਦਾ ਇਹ ਹੈ ਜੀ, ਸਾਡੀ ਤਾਂ ਫਾਈਲ ਵੀ ਫਰੀਦਕੋਟ ਡੀਸੀ ਸਾਹਿਬ ਦੇ ਪਈ ਹੈ ਜੀ।
ਹਾਂਜੀ।
ਅਸੀਂ ਤਾਂ ਪੰਜ ਕਿੱਲੇ ਉਹਨਾਂ ਨੂੰ ਜਗ੍ਹਾ ਵੀ ਦਿਖਾਤੀ ਸੀ ਵੀ ਆਹ ਜਗ੍ਹਾ ਪੰਜ ਕਿੱਲੇ ਮਿਲਦੀ ਹੈ ਜੀ, ਪੌਣਾ ਕਿੱਲਾ ਵੇਚ ਕੇ ਪੰਜ ਕਿੱਲੇ ਲੈ ਲਓ ਜੀ, ਤੇ ਆਪਣਾ ਕੂੜਾ ਉੱਥੇ ਸਾਂਭ ਜਾਏਗਾ ਜੀ, ਤੇ ਇਹ ਛੱਪੜ ਫੇਰ ਦੁਬਾਰਾ ਪਾਣੀ ਸੰਭਾਲਣ ਦੇ ਕੰਮ ਆ ਜਾਣਗੇ ਜੀ।
ਅੱਛਾ ਜੀ। ਹਾਂਜੀ, ਠੀਕ ਹੈ ਜੀ। ਨਹੀਂ, ਇਹ ਮੰਨ ਲਓ ਪਾਰਟੀਆਂ ਤਾਂ ਆਉਂਦੀਆਂ ਰਹਿੰਦੀਆਂ, ਸਰਕਾਰਾਂ ਆਉਂਦੀਆਂ ਜਾਂਦੀਆਂ, ਪਰ ਤੁਸੀਂ ਆਪਦਾ ਐਮ ਸੀ ਏਕਾ ਰੱਖ ਕੇ ਕੋਈ ਨਾ ਕੋਈ ਮਤਲਬ ਸੁਝਾਅ ਤਾਂ ਦਿਓ ਵੀ ਆਪਾਂ ਐਂ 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 ਕਰ ਸਕੀਏ।
ਐਮ ਸੀ ਵੇਖੋ ਜੀ, ਅਸੀਂ ਹਰ ਪਾਸੇ ਕਿਸੇ ਵੀ, ਅਸੀਂ ਨਹੀਂ ਸਮਝਦੇ ਵੀ ਕੋਈ ਸਾਡੇ ਓਪੋਜੀਸ਼ਨ ਵਾਲਾ। ਅਸੀਂ ਤਾਂ ਹਰ ਕਿਸੇ ਵੀ ਮੁਲਾਜ਼ਮ ਨੂੰ ਇਹ ਨਹੀਂ ਕਦੇ ਕਿਹਾ ਵੀ ਇਹਦੀ ਸੁਣਵਾਈ ਨਾ ਕਰੋ ਜਾਂ ਵੀ ਅਸੀਂ ਮੌਜੂਦਾ ਬੈਠੇ ਹਾਂ ਸਾਡੀ ਸੁਣਵਾਈ ਕਰੋ, ਪਰ ਹੁਣ ਤੁਹਾਨੂੰ ਵੀ ਪਤਾ ਵੀ ਨਗਰ ਕੌਂਸਲ ਦਾ ਮਾਹੌਲ ਕੀ ਹੈ ਜੀ।
ਨਹੀਂ, ਹੁਣ ਦੇਖੋ ਜੀ, ਇੱਕ ਤੁਸੀਂ ਫਿਰ ਕਹਿੰਦੇ ਵੀ ਗਰਮ ਸਵਾਲ ਹੈ। ਪ੍ਰਧਾਨ ਜੀ ਨੂੰ ਮੈਂ ਦੋ ਮਹੀਨੇ ਹੋ ਗਏ, ਤੁਹਾਨੂੰ ਵੀ ਇੱਕ ਵਾਰੀ ਰਿਕੁਐਸਟ ਕੀਤੀ ਸੀ ਵੀ ਸਾਡੇ ਉਹ ਮੇਟ ਜਗਦੀਸ਼ ਲਾਲ ਨੂੰ ਬਦਲ ਦਿਓ, ਉਹ ਕੀ ਕਾਰਨ ਹੈ ਵੀ ਇਹ ਕਿਉਂ ਨਹੀਂ ਬਦਲ ਰਹੇ?
ਹੂੰ ਹੂੰ ਵੇਖੋ ਜੀ, ਪ੍ਰਧਾਨ ਜੀ ਆਪ ਹੀ ਉਲਝੇ ਪਏ ਵਿਚਾਰੇ। ਕੱਲ ਅੱਜ ਅੱਜ ਦੀ ਤਰੀਕ ਉਹਨਾਂ ਦੇ, ਸੁਣੋ ਮੇਰੀ ਗੱਲ, ਅੱਜ ਦੀ ਤਰੀਕ ਉਹਨਾਂ ਦੀ ਵਿਜੀਲੈਂਸ ਦੇ ਹੈ ਜੀ, ਕੱਲ ਨੂੰ ਡਾਇਰੈਕਟਰ ਸਾਹਿਬ ਦੇ ਹੈ ਜੀ।
ਨਹੀਂ ਕਹਿ ਦਿੰਦੇ ਆ।
ਮਹੀਨੇ ਦੇ ਵਿੱਚ ਜੀ ਦਸ ਦਿਨ ਤਾਂ ਤਰੀਕਾਂ ਤੇ ਹੀ ਰਹਿੰਦੇ ਉਹ, ਜਦ ਕਿ ਇਹਨਾਂ ਤਰੀਕਾਂ ਚੋਂ ਨਿਕਲਣਾ ਕੁਝ ਨਹੀਂ।
ਨਹੀਂ, ਕੁਛ ਮੰਨ ਲਓ ਹੁਣ ਤੁਸੀਂ ਮਤਲਬ ਉਹਨਾਂ ਤੋਂ ਮਤਲਬ ਪੜ੍ਹੇ ਲਿਖੇ ਵੀ ਹੋ ਜ਼ਿਆਦੇ, ਕੁਛ ਤੁਹਾਨੂੰ ਹੀ ਕਹਿ ਦੇਣ ਚਾਰਜ ਬਈ ਤੁਸੀਂ ਇਹ ਕੰਮ ਕਰ ਦਿਓ।
ਚਾਰਜ ਦਾ ਵੇਖੋ ਜੀ, ਨਗਰ ਕੌਂਸਲ ਦੀ ਵਾਈਸ ਪ੍ਰਧਾਨ ਦੀ ਕੁਰਸੀ ਖਾਲੀ ਪਈ ਹੈ ਜੀ।
ਹਾਂਜੀ।
ਜੇ ਕੋਈ ਹੁਣ ਧੱਕੇ ਨਾਲ ਬੈਠਾ ਹੈ ਤਾਂ ਉਹਨੂੰ ਤਾਂ ਆਪਾਂ ਕੁਝ ਕਹਿ ਨਹੀਂ ਸਕਦੇ, ਕਿਉਂਕਿ ਇੱਕੀ ਐਮਸੀਆਂ ਨੇ ਦੋ ਹਜ਼ਾਰ ਇੱਕੀ ਦੇ ਵਿੱਚ ਹੀ ਮਤਾ ਪਾਤਾ ਸੀਗਾ ਜੀ। ਉਸ ਤੋਂ ਬਾਅਦ ਇਹ ਕੁਰਸੀ ਖਾਲੀ ਪਈ ਹੈ, ਨਾ ਵਾਈਸ ਪ੍ਰਧਾਨ ਦੀ ਚੋਣ ਹੋਈ ਹੈ ਜੀ, ਤੇ ਸਮਾਂ ਤੁਹਾਨੂੰ ਵੀ ਪਤਾ ਕਿੰਨਾ ਕੁ ਰਹਿ ਗਿਆ ਜੀ,
ਨਹੀਂ, ਉਹ ਤਾਂ ਮੈਨੂੰ ਪਤਾ ਹੀ, ਉਹ ਤਾਂ ਕਮੇਟੀ ਭੰਗ ਹੋਣ ਵਾਲੀ ਹੈ, ਤਾਂ ਮਤਲਬ ਪੰਜ ਕੁ ਮਹੀਨੇ ਰਹਿ ਗਏ ਮੈਨੂੰ ਲੱਗਦਾ।
ਪੰਜ ਛੇ ਮਹੀਨੇ ਹੈ ਜੀ।
ਹਾਂ, ਕਹਿੰਦਾ ਬਾਬ ਮੈਂ ਇਹੀ ਗੱਲ ਕਹੀ, ਮੈਂ ਕਿਹਾ ਇੰਨੇ ਕੁ ਪਿੱਛੇ ਕਿਉਂ ਆਪਾਂ ਨੂੰ ਇਹ ਤੁਸੀਂ ਵੀ ਕਰਵਾ ਸਕਦੇ ਇੰਨੀ ਗੱਲ।
ਕੰਮ ਵੇਖੋ ਜੀ, ਜੋ ਹੁਕਮ ਪ੍ਰਧਾਨ ਦਾ ਜੀ ਉਹ ਤਾਂ ਹੁਕਮ ਪ੍ਰਧਾਨ ਦਾ ਹੀ ਮੰਨਿਆ ਜਾਣਾ ਹੈ।
ਪ੍ਰਧਾਨ ਜੀ ਕਹਿੰਦੇ ਵੀ ਕਰ ਦਿਓ, ਸੈਕਟਰੀ ਨੂੰ ਕਹਿੰਦੇ ਆ, ਸੈਕਟਰੀ ਕਿਉਂ ਨਹੀਂ ਕਰਦਾ?
ਹੂੰ ਸੈਕਟਰੀ ਨੂੰ ਵੀ ਡਿੱਕੇ ਬਹੁਤ ਲੱਗਦੇ ਹੈ ਜੀ। ਵੇਖੋ ਨਾ ਵਰਤਿਆ ਜਾਂਦਾ, ਸਾਨੂੰ ਵੀ ਪਤਾ ਵੀ ਸਪੀਕਰ ਸਾਹਿਬ ਨਹੀਂ ਚਾਹੁੰਦੇ ਵੀ ਸ਼ਹਿਰ ਦਾ ਵਿਕਾਸ ਨਾ ਹੋਵੇ, ਪਰ ਇੱਥੇ ਨਾ ਲਿਆ ਜਾਂਦਾ ਵੀ ਸਪੀਕਰ ਸਾਹਿਬ ਦਾ ਹੁਕਮ ਹੈ ਜੀ, ਨਹੀਂ ਕਰਨਾ ਜੀ।
ਅੱਛਾ ਜੀ।
ਅਫਸਰ ਵੀ ਤਾਂ ਆਖੇ ਲੱਗਣ ਨਾ ਜੀ।
ਹਾਂਜੀ।
ਫਿਰ ਸਾਡੇ ਈਓ ਸਾਹਿਬ ਹੈ ਜੀ, ਜੇਈ ਸਾਹਿਬ ਹੈ, ਇਹਨਾਂ ਕੋਲ ਤਿੰਨ ਤਿੰਨ ਕਮੇਟੀਆਂ ਜੀ, ਹਫਤਾ ਪੰਜ ਦਿਨ ਦਾ ਜੀ। ਜਦੋਂ ਤਿੰਨ ਤਿੰਨ ਕਮੇਟੀਆਂ ਦਾ ਚਾਰਜ ਇੱਕ ਅਫਸਰ ਕੋਲੇ ਹੋਊਗਾ ਜੀ, ਉਹ ਕਿੰਨਾ ਕੁ ਟਾਈਮ ਦੇਊਗਾ ਨਗਰ ਕੌਂਸਲ ਨੂੰ?
ਇੱਕ ਤੁਹਾਨੂੰ ਗੱਡੀ ਬਾਰੇ ਕਹੀ ਸੀ ਬਾਰਾਂ ਨੰਬਰ ਵਾਰਡ 'ਚ, ਉਹ ਅਜੇ ਤੱਕ ਕੋਈ ਗੱਡੀ ਨਹੀਂ ਆਈ
ਹੂੰ ਗੱਡੀਆਂ ਤਾਂ ਜੀ ਸਾਰੀ ਤੀਹ ਦੀਆਂ ਤੀਹ ਗੱਡੀਆਂ ਇਹਨਾਂ ਨੇ ਚਲਾਤੀਆਂ ਜੀ।
ਤੇ ਗੱਡੀ ਇੱਕ ਵੀ ਨਹੀਂ ਸਾਡੇ ਤਾਂ।
ਹੁਣ ਇਹ ਤਾਂ ਸੈਂਟਰੀ ਇੰਸਪੈਕਟਰ ਨੂੰ ਪੁੱਛਾਂਗੇ ਜੀ ਵੀ ਕਿਉਂ ਜੇ ਇੱਕ ਇੱਕ ਵਾਰਡ ਨੂੰ ਇੱਕ ਇੱਕ ਗੱਡੀ ਦਿੱਤੀ ਹੈ ਤਾਂ ਤੁਹਾਡੇ ਵਾਰਡ 'ਚ ਕਿਉਂ ਨਹੀਂ ਪਹੁੰਚ ਰਹੀ?
ਹਾਂਜੀ ਹਾਂਜੀ। ਉਹ ਕਹਿੰਦੇ ਤੁਹਾਡੀ ਗਲੀ ਕਹਿੰਦੇ ਛੋਟੀ ਆ, ਮੈਂ ਅਠਾਰਾਂ ਫੁੱਟੀ ਗਲੀ ਆ ਤੇ ਗੱਡੀ ਕਿਉਂ ਨਾ ਵੜੂਗੀ ਉੱਥੇ?
ਹੁਣ ਤੁਸੀਂ ਹੂੰ ਚਲੋ ਗਲੀ ਛੋਟੀ ਹੈ ਤਾਂ ਗੱਡੀ ਬਾਹਰ ਵੀ ਤਾਂ ਖੜ ਸਕਦੀ ਹੈ ਜੀ, ਹੈਲਪਰ ਵੀ ਦਿੱਤੇ ਹੋਏ ਉਹਨਾਂ ਨੂੰ,
ਹਾਂਜੀ। ਅੱਜ ਤੱਕ ਬੈਟਰੀ ਵਾਲੇ ਰਕਸ਼ੇ ਭੇਜ ਦਿਓ ਭਾਵੇਂ ਜੀ।
ਬੈਟਰੀ ਵਾਲੇ ਪੰਜ ਰਕਸ਼ੇ ਵੀ ਹੈਗੇ ਜੀ ਸਾਡੇ ਕੋਲੇ, ਉਹ ਵੀ ਚੱਲ ਰਹੇ ਹੈ ਜੀ।
ਹਾਂਜੀ ਹਾਂਜੀ।
ਉਹ ਤੰਗ ਗਲੀਆਂ ਵਾਸਤੇ ਹੀ ਮੰਗਾਏ ਗਏ ਸੀ ਜੀ।
ਤੁਹਾਡੇ ਤੇ ਸਾਨੂੰ ਵਿਸ਼ਵਾਸ ਹੈ ਕਿ ਇੱਕ ਤੁਹਾਡੇ ਆਹ ਦੋ ਕੰਮ ਹੈਗੇ ਆ, ਇੱਕ ਤਾਂ ਮੇਟ ਵਾਲੀ ਆ, ਇੱਕ ਗੱਡੀ ਵਾਲੀ।
ਹੂੰ ਹਾਂਜੀ।
ਇਹ ਕਦੋਂ ਤੱਕ ਕੰਮ ਸਾਡਾ ਹੋ ਸਕਦਾ?
ਵੇਖੋ ਜੀ, ਮੈਂ ਤਾਂ ਸਵੇਰੇ ਹੀ ਜਾ ਕੇ, ਹੁਣ ਤਾਂ ਪੰਜ ਵੱਜ ਗਏ ਜੀ, ਟਾਈਮ ਹੋ ਚੁੱਕਾ ਹੈ ਜੀ, ਨਗਰ ਕੌਂਸਲ ਦੇ ਅਫਸਰ ਵੀ ਚਲੇ ਗਏ ਹੋਣਗੇ।
ਹਾਂਜੀ ਹਾਂਜੀ ਹਾਂਜੀ
ਕੱਲ੍ਹ ਸਵੇਰੇ ਉਹਨਾਂ ਨਾਲ ਗੱਲ ਕਰਾਂਗੇ ਵੀ ਜੀ ਕੀ ਪ੍ਰੋਬਲਮ ਉਹਨਾਂ ਨੂੰ ਆ ਰਹੀ, ਉਹਨਾਂ ਦਾ ਮਸਲਾ ਹੱਲ ਕੀਤਾ ਜਾਵੇ ਜੀ। ਬਾਕੀ ਕੰਮਾਂ ਦੀ ਤੁਸੀਂ ਗੱਲ ਕਰੋ ਜੀ, ਮੇਰੇ ਚੌਵੀ ਨੰਬਰ ਵਾਰਡ ਦੇ ਵਿੱਚ ਅੜਤਾਲੀ ਗਲੀਆਂ ਪੈਂਦੀਆਂ ਜੀ, ਤੇ ਮੈਂ ਆਪਦੇ ਸਾਢੇ ਚਾਰ ਸਾਲਾਂ ਦੇ ਵਿੱਚ ਛਿਆਲੀ ਗਲੀਆਂ ਨਵੀਆਂ ਬਣਾਤੀਆਂ ਜੀ।
ਹਾਂਜੀ ਹਾਂਜੀ। ਮੈਂ ਤਿੰਨ ਰਹਿ ਗਈਆਂ, ਦੋ ਗਲੀਆਂ ਰਹਿ ਗਈਆਂ।
ਦੋ ਗਲੀਆਂ ਰਹਿ ਗਈਆਂ ਜੀ, ਇੱਕ ਸ਼ਾਮ ਮੰਦਿਰ ਦੀ ਗਲੀ ਹੈ ਜੀ ਤੇ ਇੱਕ ਗਲੀ ਹੈਗੀ ਹੈ ਜੀ ਆਪਣਾ ਕਰਮੇ ਟੇਲਰ ਦੇ ਵਿੱਚ ਭੀੜੀ ਗਲੀ ਜਾਂਦੀ ਹੈ ਜੀ। ਦੋ ਗਲੀਆਂ ਪੈਂਡਿੰਗ ਰਹਿ ਗਈਆਂ ਤੇ ਹਜੇ ਵੀ ਮੇਰੇ ਕੋਲ ਕਹਿਣ ਦਾ ਮਤਲਬ ਵੀ ਫੰਡ ਤਾਂ ਹੈਗਾ ਹੀ ਹੈ ਜੀ, ਉਹ ਗਲੀਆਂ ਪਾਸ ਹੈਗੀਆਂ ਤੇ ਉਹ ਵੀ ਆ ਬਰਸਾਤਾਂ ਰੁਕਦੀਆਂ ਤਾਂ ਉਹ ਵੀ ਕੰਪਲੀਟ ਕਰ ਦੇਣਗੀਆਂ, ਦੋਵੇਂ ਗਲੀਆਂ ਕੰਪਲੀਟ।
ਹਾਂਜੀ। ਤੇ ਗੋਪੀ ਜੀ ਕਿਉਂ ਨਹੀਂ, ਗੋਪੀ ਦਾ ਏਰੀਆ 'ਚ ਕਿਉਂ ਨਹੀਂ ਕੰਮ ਹੋ ਰਹੇ?
ਵੇਖੋ ਜੀ, ਕੰਮ ਤਾਂ ਵੇਖੋ ਆਪਦੀ ਪੈਸੇ ਤਾਂ ਸਾਰਿਆਂ ਨੂੰ ਵੰਡ ਕੇ ਹੀ ਮਿਲੇ ਆ ਜੀ, ਬਾਕੀ ਆਪਦੀ ਇੱਛਾ ਕਰਦੇ ਆ ਜੀ, ਸਾਰੇ ਐਮਸੀ ਕਰਦੇ ਆ।
ਹਾਂਜੀ, ਫਿਰ ਕਾਰਨ ਕੀ ਹੈ ਇਹ? ਉਹ ਤੁਹਾਨੂੰ ਮੈਂ ਤੁਸੀਂ ਵੇਖੀ ਹੋਊਗੀ, ਆਈ ਹੋਊਗੀ ਨਿਊਜ਼, ਗੋਪੀ ਜਰਾ ਆਪ ਪਿੱਟੀ ਜਾਂਦਾ ਕਿ ਮੇਰਾ ਤਾਂ ਆਪਦਾ ਨਹੀਂ ਕੰਮ ਹੁੰਦਾ, ਕਹਿ ਕਹਿ ਕੇ ਹੱਬੀ ਜਾਂਦੇ ਆ।
ਹਾਂਜੀ, ਨਹੀਂ ਵੇਖੋ ਜੀ, ਕੰਮ ਤਾਂ ਵੇਖੋ ਕੰਮ ਤਾਂ ਜਿਹੜੇ ਆ ਜੀ ਟੈਂਡਰ ਲੱਗੇ ਆ ਉਸ ਹਿਸਾਬ ਨਾਲ ਹੀ ਹੋਣੇ ਆ ਜੀ।
ਹਾਂਜੀ ਹਾਂਜੀ
ਹੁਣ ਆਹ ਸੜਕ ਦਾ ਵੀ ਮੈਨੂੰ ਪਤਾ ਜੀ ਦੋ ਹਜ਼ਾਰ ਇੱਕੀ ਦਾ ਮੈਂ ਲੱਗਿਆ, ਲੋਕਾਂ ਦੀ ਡਿਮਾਂਡ ਹੀ ਇਹੀ ਸੀ ਜਦੋਂ ਅਸੀਂ ਵੋਟ ਮੰਗਣ ਆਏ ਆ ਵੀ ਸਾਡੀ ਇਹ ਸੜਕ ਬਣਾਓ ਜੀ, ਸਾਨੂੰ ਲੰਘਣ ਵਾਸਤੇ ਤਕਲੀਫ ਹੁੰਦੀ ਹੈ ਜੀ।
ਹਾਂਜੀ। ਨਹੀਂ,
ਤੇ ਸਾਨੂੰ ਵੀ ਇਹ ਸੜਕ ਲਾਸਟ ਤੇ ਆ ਕੇ ਬਣੀ ਹੈ ਜੀ, ਚਾਰ ਸਾਲ ਲੱਗ ਗਏ, ਅਜੇ ਵੀ ਇਹ ਮੰਦਿਰ ਤੱਕ ਕੰਪਲੀਟ ਹੋਈ ਹੈ, ਅੱਗੇ ਹਰੀਨੋ ਫਾਟਕ ਤੱਕ ਬਣਨੀ ਹੈ ਜੀ, ਜਲਦੀ ਹੀ ਬਣੂਗੀ ਇਹ ਵੀ, ਕਿਉਂਕਿ ਇਹਦਾ ਟੈਂਡਰ ਹੈ ਜਿਹੜਾ ਬਠਿੰਡੇ ਕੋਲੇ, ਬਠਿੰਡੇ ਦੀ ਪਾਰਟੀ ਹੈ ਜੀ, ਉਹਨਾਂ ਕੋਲੇ ਹੈ, ਇਹ ਅੱਡ ਪਾਰਟੀ ਕੋਲੇ ਸੀਗਾ ਜੀ, ਇਹ ਕੰਪਲੀਟ ਹੋ ਗਿਆ, ਇਹ ਨਾਲ ਹੀ ਜਲਦ ਸ਼ੁਰੂ ਕਰ ਦਿੱਤਾ ਜਾਊਗਾ।
ਹਾਂਜੀ, ਬਣਨੀ ਹੈ ਜੀ। ਅੱਛਾ ਜੀ। ਇੱਕ ਐਮ ਸੀ ਸਾਹਿਬ ਜਿਹੜੇ ਆਪਣੇ ਪਹਿਲਾਂ ਮਤਲਬ ਗੱਡੀ ਆਈ ਸੀ ਵੀ ਵਿੱਚੋਂ ਇੱਟਾਂ ਉੱਟਾਂ ਵਗੈਰਾ ਵੀ ਕੱਢਦੇ ਸੀਵਰੇਜ ਦੀਆਂ, ਉਹਦੇ ਕਰਕੇ ਵੀ ਸਮੱਸਿਆ ਕੋਈ ਆ ਰਹੀ ਸੀਵਰੇਜ ਦਾ?
ਨਹੀਂ, ਸਮੱਸਿਆ ਤਾਂ ਆ ਰਹੀ ਹੈ ਜੀ। ਕਈ ਵਾਰੀ ਕੀ ਹੁੰਦਾ ਜੀ, ਜਦੋਂ ਪਲੱਗ ਕਰਦੇ ਆ ਨਾ ਜੀ ਸੀਵਰੇਜ ਸਾਫ਼ ਕਰਨ ਲੱਗੇ, ਉਹ ਪਲੱਗ ਕਾਹਲੀ ਕਾਹਲੀ 'ਚ ਲੇਬਰ ਵੀ ਕੱਢਣਾ ਭੁੱਲ ਜਾਂਦੀ ਹੈ ਜੀ।
ਨਹੀਂ ਜੀ, ਮੇਰੀ ਗੱਲ ਸੁਣੋ, ਪਤਾ ਕੀ ਹੈ, ਜਿਹੜੇ ਠੇਕੇਦਾਰ ਸੀ ਬਠਿੰਡੇ ਦਾ, ਉਹਦਾ ਜਿਹੜਾ ਬੰਦਾ ਮੁਨੀਮ ਲਾਇਆ ਸੀ, ਉਹਨੇ ਸਫਾਈ ਨਹੀਂ ਕਰਾਈ ਸੀ, ਤੇ ਜਿਹੜਾ ਨਵਾਂ ਠੇਕੇਦਾਰ ਦੀ ਜਿਵੇਂ ਆਪਾਂ ਕਹਿੰਦੇ ਚਾਲੂ ਲਾਈਨ ਕਰਾਉਣੀ ਆ, ਉਹਨੇ ਕੋਈ ਇੱਟਾਂ ਨਹੀਂ ਕੱਢੀਆਂ, ਕੁਛ ਨਹੀਂ ਕੀਤੀਆਂ।
ਹੂੰ ਹੂੰ ਹੂੰ
ਉਹ ਕਹਿੰਦਾ ਵੀ ਸਫਾਈ ਵਧੀਆ ਹੋਈ ਪਈ ਹੈ।
ਬਸ ਕਈ ਵਾਰੀ ਕਿਤੇ ਰਹਿ ਵੀ ਜਾਂਦੀ ਹੈ, ਲੇਬਰ ਦੀ ਵੀ ਅਣਗਹਿਲੀ ਹੋ ਜਾਂਦੀ ਹੈ ਜੀ। ਕਈ ਵਾਰੀ ਪਲੱਗ ਨਹੀਂ ਖੋਲ੍ਹਿਆ ਜਾਂਦਾ, ਉਹਦੀ ਦਿੱਕਤ ਤਾਂ ਆਉਂਦੀ ਹੈ ਜੀ ਫਿਰ।
ਚੈਂਚਲ ਸਾਹਿਬ, ਤੁਸੀਂ ਇੱਕ ਇਹ ਮੰਨਦੇ ਆ ਵੀ ਐਮਸੀ ਸਾਹਿਬ, ਜਿਹੜੇ ਨਾਲੇ ਆ ਇਸ ਟਾਈਮ ਨਾਲਿਆਂ ਦੀ ਸਫਾਈ ਕਰਨੀ ਜ਼ਰੂਰੀ ਹੈ ਕਿ ਨਹੀਂ?
ਹੂੰ ਨਾਲਿਆਂ ਦੀ ਸਫਾਈ ਬਹੁਤ ਜ਼ਰੂਰੀ ਹੈ ਜੀ। ਹੁਣ ਤੁਸੀਂ ਆਪਾਂ ਜੈਤੋ ਰੋਡ ਹੀ ਵੇਖ ਲਈਏ ਜੀ, ਜੈਤੋ ਰੋਡ ਦੇ ਉੱਤੇ ਦੁਕਾਨਦਾਰਾਂ ਨੇ ਹੀ ਨਾਲਿਆਂ ਉੱਤੇ ਲੈਂਟਰ ਪਾ ਕੇ ਜੀ ਸਾਰੇ ਕਵਰ ਕੀਤੇ ਹੋਏ ਆ।
ਕਿਉਂ ਨਹੀਂ ਛਡਾਉਂਦੇ ਫਿਰ ਇਹ?
ਉਹ ਛੁਡਾਈਏ ਤਾਂ ਤਾਂ ਹੈ ਜੀ, ਵੇਖੋ ਜੇ ਅਸੀਂ ਹੁਣ ਕੁਛ ਵੀ ਕਰਾਂਗੇ, ਕੱਲ੍ਹ ਨੂੰ ਸਫਾਈ ਨਾਲੇ ਹੀ ਸਾਫ਼ ਕਰਨ ਲੱਗ ਜਾਂਦੇ ਆ ਜੀ, ਲੈਂਟਰ ਤੋੜਨ ਲੱਗ ਜਾਂਦੇ ਆ ਜੀ, ਤਾਂ ਸਪੀਕਰ ਸਾਹਿਬ ਨੂੰ ਫੋਨ ਆ ਜਾਂਦਾ ਜੀ ਉੱਤੋਂ ਵੀ ਸਪੀਕਰ ਸਾਹਿਬ ਨੇ ਕਹਿੰਦੇ ਵੀ ਕਿਸੇ ਗਰੀਬ ਨੂੰ ਤੰਗ ਨਹੀਂ ਕਰਨਾ ਜੀ। ਹੁਣ ਕੀ ਕਰਾਂਗੇ ਦੱਸੋ ਮੈਨੂੰ? ਉਹ ਮਜਬੂਰੀ ਸਾਰਿਆਂ ਦੀ ਬਣ ਜਾਂਦੀ ਆ।
ਬਈ ਤੁਹਾਡੀ ਮਜਬੂਰੀ ਬਣ ਜਾਂਦੀ ਹੈ।
ਹਾਂਜੀ, ਕੰਮ ਕਰਨ ਦਾ ਤਾਂ ਹਰੇਕ ਦਾ ਮਨ ਕਰਦਾ ਜੀ। ਭੁਪਿੰਦਰ ਸਿੰਘ ਸੱਗੂ ਬਹੁਤ ਹੀ ਵਧੀਆ ਪ੍ਰਧਾਨ ਹੈ ਜੀ। ਜੇ ਆਪਾਂ ਕਹੀਏ, ਕਹਿਣ ਨੂੰ ਲੋਕ ਦੋਸ਼ ਲਾ ਰਹੇ ਆ ਉੱਤੇ, ਇੱਕ ਘਰ ਦੇ ਚਾਰ ਜੀਆਂ ਨੂੰ ਇਕੱਠੇ ਲੈ ਕੇ ਚੱਲਣਾ ਬਹੁਤ ਔਖਾ ਹੈ ਜੀ।
ਬਹੁਤ ਔਖਾ, ਹਾਂਜੀ ਹਾਂਜੀ।
ਤੇ ਇਹ ਬੰਦਾ ਜੀ ਜਿਹੜਾ ਪ੍ਰਧਾਨ ਹੈ, ਇੱਕੀ ਐਮਸੀ ਲੈ ਕੇ ਚੱਲਿਆ ਸੀ ਤੇ ਇੱਕੀ ਐਮਸੀ ਅੱਜ ਵੀ ਉਹਦੇ ਨਾਲ ਖੜੇ ਆ।
ਨਾਲ ਨਹੀਂ, ਠੀਕ ਹੈ। ਆਪਣਾ ਵਾਰਡ ਨੰਬਰ ਕਿੰਨਾ ਜੀ ਐਮਸੀ ਦਾ?
ਮੇਰਾ ਚੌਵੀ ਨੰਬਰ ਵਾਰਡ ਹੈ ਜੀ।
ਇਹ ਸੀ ਆਪਣੇ ਐਮਸੀ ਚੰਚਲ ਜੀ, ਜੋ ਪੱਚੀ ਨੰਬਰ ਵਾਰਡ ਦੀ ਹੈ, ਚੌਵੀ, ਸੌਰੀ, ਇਹ ਚੌਵੀ ਦਾ ਵਾਰਡ ਦੇ।
ਚੌਵੀ ਚੌਵੀ ਜੀ।
ਇਹਨਾਂ ਨੇ ਰਾਧਾ ਕ੍ਰਿਸ਼ਨ ਤੋਂ ਲੈ ਕੇ ਮਤਲਬ ਉੱਥੇ ਤੱਕ ਬਣਾਈ ਹੈ ਆਪਣੀ ਗਲੀ ਇੰਟਰਲੋਕ, ਅਤੇ ਬਾਕੀ ਇਹਨਾਂ ਨੇ ਵਿਸ਼ਵਾਸ ਦਵਾਇਆ ਕਿ ਕੁਛ ਜਲਦ ਵੀ ਉਹ ਫਰੀਨਾ ਰੋਡ ਤੱਕ ਵੀ ਗਲੀ ਬਣ ਜੂਗੀ, ਕੰਪਲੀਟ ਹੋ ਜੂਗੀ।
ਫਾਟਕ ਤਾਂ ਕੰਪਲੀਟ ਹੋਏਗੀ ਜੀ, ਹਾਂ ਜਲਦ ਕੰਪਲੀਟ ਹੋਏਗੀ।
ਠੀਕ ਹੈ ਜੀ, ਧੰਨਵਾਦ ਤੁਹਾਡਾ ਜੀ।